ਮੰਡੀ ਲਾਧੂਕਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਕ੍ਰਾਂਤੀਕਾਰੀ ਦੀ ਮੀਟਿੰਗ ਹੋਈ ਹੈ।
ਕ੍ਰਾਂਤੀਕਾਰੀ ਕਿਸਾਨ।
ਇਸ ਮੀਟਿੰਗ ਦੇ ਵਿੱਚ ਕੁਝ ਵਿਅਕਤੀਆਂ ਨੂੰ ਸ਼ਾਮਲ ਵੀ ਕੀਤਾ ਗਿਆ ਹੈ। ਕੀ ਕੀ ਏਜੰਡੇ ਵਿਚਾਰੇ ਗਏ ਨੇ, ਤਾਂ ਆਓ ਆਗੂਆਂ ਨਾਲ ਕਰਦੇ ਹਾਂ ਗੱਲਬਾਤ। ਪ੍ਰਧਾਨ ਜੀ, ਜਿਹੜੀ ਅੱਜ ਦੀ ਇੱਥੇ ਮੀਟਿੰਗ ਹੋਈ ਮੰਡੀ ਲਾਧੂਕਾ ਦੇ ਵਿੱਚ, ਕੀ ਕੀ ਏਜੰਡੇ ਵਿਚਾਰੇ ਗਏ?
ਅੱਜ ਦੀ ਮੀਟਿੰਗ 'ਚ ਲਗਭਗ ਜਿਹੜੇ ਦੋ ਤਿੰਨ ਏਜੰਡੇ ਵਿਚਾਰੇ ਗਏ ਨੇ। ਜਿਹੜਾ ਇੱਕ ਤਾਂ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਮੰਗਾਂ ਮਸਲੇ ਨੇ, ਉਹਦੇ ਤੇ ਚਾਨਣਾ ਪਾਇਆ ਗਿਆ ਕਿ ਅੰਦੋਲਨ ਜਿੱਤਿਆ ਗਿਆ, ਪਰ ਫਿਰ ਵੀ ਸਰਕਾਰ ਜਿਹੜੀ ਏ ਉਹ ਨਵੇਂ ਤਰੀਕੇ ਨਾਲ ਉਹਨਾਂ ਬਿੱਲਾਂ ਨੂੰ ਲਾਗੂ ਕਰਨ ਵੱਲ ਵਧ ਰਹੀ ਏ।
ਜੀ। ਜੀ।
ਦੂਜਾ ਏਜੰਡਾ ਸੀ ਕਿ ਜਿਹੜੇ ਸਾਡੇ ਕੁਝ ਆਗੂ ਨਵੇਂ ਆਏ ਨੇ ਥੱਲੇ ਬਲਾਕਾਂ 'ਚ ਚੁਣ ਕੇ, ਤੇ ਉਹਨਾਂ ਨੂੰ ਅਸੀਂ ਜ਼ਿਲ੍ਹੇ ਦੇ ਵਿੱਚ ਨੁਮਾਇੰਦਗੀ ਦਿੱਤੀ ਹੈ ਕਿਉਂਕਿ ਉਹ ਜ਼ਿਲ੍ਹੇ ਦੇ ਕਾਬਲ ਨੇ ਔਰ ਜ਼ਿਲ੍ਹੇ ਨੂੰ ਹੋਰ ਗਤੀ ਦੇਣ ਲਈ ਨੁਮਾਇੰਦਗੀ ਦਿੱਤੀ ਗਈ। ਤੀਜਾ ਨੰਬਰ ਏਜੰਡਾ ਸੀ ਕਿ ਜਿਹੜਾ ਸੱਤ, ਅੱਠ ਤੇ ਨੌ ਤਿੰਨ ਦਿਨ ਧਰਨਾ ਅਸੀਂ ਲਾ ਰਹੇ ਹਾਂ ਫਿਰੋਜ਼ਪੁਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ, ਔਰ ਉਹਦੇ 'ਚ ਫਾਜ਼ਿਲਕਾ ਨੂੰ ਬੇਨਤੀ ਕੀਤੀ ਹੈ ਵੱਡੀ ਸ਼ਮੂਲੀਅਤ ਕਰਨਗੇ।
ਜੀ
ਜਿਹੜਾ ਫਿਰੋਜ਼ਪੁਰ ਧਰਨਾ ਲੱਗ ਰਿਹਾ ਉਹ ਇਸ ਕਰਕੇ ਪੁਲਿਸ ਪ੍ਰਸ਼ਾਸਨ ਦੇ ਵਿਰੁੱਧ ਲੱਗ ਰਿਹਾ ਹੈ ਔਰ ਪਿਛਲੇ ਦੋ ਸਾਲਾਂ ਤੋਂ ਅੰਦੋਲਨ ਤੋਂ ਆ ਕੇ ਲਗਾਤਾਰ ਜਿਹੜਾ ਫਿਰੋਜ਼ਪੁਰ ਦੀ ਹਾਲਤ ਪਹਿਲਾਂ ਵੀ ਮਾੜੀ ਏ, ਪਰ ਹੁਣ ਜਦੋਂ ਦੀ ਆਪ ਸਰਕਾਰ ਬਣੀ ਉਦੋਂ ਦੀ ਤਾਂ ਹਾਲਤ ਇੰਨੀ ਮਾੜੀ ਹੋ ਗਈ ਹੈ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਿਲੇ ਵਾਲਾ ਚੌਂਕ ਏ, ਸ਼ੇਰ ਸਿੰਘ ਵਾਲੀ ਚੌਂਕ ਏ, ਛਾਉਣੀ ਜਿਹੜਾ ਲਾਸਟ ਮਸ਼ਾਲ ਚੌਂਕ ਉਹਨੂੰ ਕਹਿੰਦੇ ਆ, ਉਹ ਛਾਉਣੀ ਥਾਣੇ ਤੋਂ ਪੰਜਾਹ ਕਿਲੋ ਪੰਜਾਹ ਮੀਟਰ ਦੀ ਦੂਰੀ ਤੋਂ ਵੀ ਘੱਟ ਤੇ ਆ।
ਜੀ।
ਉੱਥੇ ਲੋਕ ਮੋਟਰਸਾਈਕਲ ਤੇ ਸ਼ਹਿਰ ਨੂੰ ਆਉਂਦੇ ਨੇ, ਦੇਣ ਦੀ ਵੀ ਦੁਪਹਿਰੇ ਲੋਕਾਂ ਦੇ ਬਟਵੇ ਪੱਟ ਲੈ ਜਾਂਦੇ ਨੇ, ਲੋਕਾਂ ਦਾ ਮੋਟਰਸਾਈਕਲ ਸਾਈਕਲ ਖੋਹ ਲਏ ਜਾਂਦੇ ਨੇ, ਤਾਂ ਉੱਥੇ ਕੋਈ ਉਹਨਾਂ ਨੂੰ ਬਚਾਉਣ ਵਾਲਾ ਨਹੀਂ। ਫਿਰੋਜ਼ਪੁਰ ਦੇ ਨਸ਼ਾ ਜਿਹੜਾ ਹੈ ਉਹ ਇੰਨਾ ਵੱਧ ਗਿਆ ਤਾਂ ਪਿਛਲੇ ਦਿਨੀ ਲਗਾਤਾਰ ਮੌਤਾਂ ਹੋ ਰਹੀਆਂ ਨੇ। ਕੱਲ੍ਹ ਵੀ ਇੱਕ ਨੌਜਵਾਨ ਦੀ ਮੌਤ ਹੋਈ ਹੈ। ਉਸੇ ਤਰ੍ਹਾਂ ਗੁਰੂ ਹਰਸਹਾਏ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਬੁਰੀ ਹਾਲਤ ਹੋਈ ਪਈ ਲੋਕਾਂ ਦੀ, ਕਿਸਾਨਾਂ ਦੀਆਂ ਮੋਟਰਾਂ ਜਿਹੜੀਆਂ ਲਗਾਤਾਰ ਲਾਹੀਆਂ ਜਾ ਰਹੀਆਂ ਨੇ, ਤਾਂ ਕ੍ਰਾਂਤੀਕਾਰੀ ਕਿਸਾਨ ਨੂੰ ਲਗਾਤਾਰ ਇਸ ਤੇ ਬੋਲ ਰਹੀ ਹੈ। ਤਾਂ ਸਾਡੇ ਨੌਜਵਾਨਾਂ ਉੱਤੇ, ਸਾਡੇ ਆਗੂਆਂ ਉੱਤੇ ਪਰਚੇ ਕੀਤੇ ਜਾ ਰਹੇ ਨੇ। ਸਾਡੇ ਇੱਧਰ ਸਰੂਪੇ ਵਾਲੇ ਪਿੰਡ ਦਾ ਹੈਗਾ ਸੀ ਨੌਜਵਾਨ, ਸਾਡੇ ਬਲਾਕ ਦਾ ਆਗੂ, ਉਹਦੇ ਤੇ ਪਰਚਾ ਕੀਤਾ ਗਿਆ। ਹੋਰ ਮਸਲਿਆਂ ਉੱਤੇ ਜਾਣੀ ਲੋਕਾਂ ਨੂੰ ਇਨਸਾਫ ਨਹੀਂ ਦਿੱਤਾ ਜਾਂਦਾ। ਤਾਂ ਉਹਦੇ ਰੋਸ ਵਜੋਂ ਅਸੀਂ ਬਾਈ ਜੁਲਾਈ ਨੂੰ ਧਰਨਾ ਦਿੱਤਾ ਸੀ ਡੀਐਸਪੀ ਗੁਰੂ ਹਰਸਹਾਏ ਦੇ ਦਫ਼ਤਰ ਅੱਗੇ।
ਜੀ।
ਤਾਂ ਉਹਦੇ ਵਿੱਚ ਡੀਐਸਪੀ ਨੇ ਸਾਡੇ ਨਾਲ ਵੀ ਭੱਦਾ ਵਿਹਾਰ ਕੀਤਾ ਔਰ ਸਾਡੇ ਮਸਲੇ ਵੀ ਜਿਹੜੇ ਲਗਾਤਾਰ ਹੱਲ ਨਹੀਂ ਕਰ ਰਹੇ।
ਜੀ।
ਜਦੋਂ ਅਸੀਂ ਐਸਐਸਪੀ ਦਫ਼ਤਰ ਜਾਂਦੇ ਹਾਂ ਤਾਂ ਐਸਐਸਪੀ ਸਾਹਿਬ ਇਹ ਕਹਿੰਦੇ ਨੇ ਕਿ ਤੁਸੀਂ ਆਪਦੇ ਥਾਣਿਆਂ ਦੇ ਤੇ ਜਾਇਆ ਕਰੋ, ਵਿੱਚ ਇੱਥੇ ਡੀਐਸਪੀ ਦਫ਼ਤਰਾਂ ਤੇ ਜਾਇਆ ਕਰੋ, ਤੁਹਾਡੇ ਮਸਲੇ ਹੱਲ ਹੋਣਗੇ ਜੇ ਜਾਇਜ਼ ਨੇ ਤਾਂ। ਉਹ ਅਸੀਂ ਜਾਇਜ਼ ਮਸਲੇ ਜਿਹੜੇ ਪਿਛਲੇ ਦੋ ਸਾਲ ਤੋਂ ਲੈ ਕੇ ਜਾ ਰਹੇ ਆ, ਧਰਨੇ ਵੀ ਦਿੱਤੇ ਨੇ, ਪਰ ਪ੍ਰਸ਼ਾਸਨ ਜਿਹੜਾ ਸਾਡੀ ਸੁਣ ਨਹੀਂ ਰਿਹਾ। ਤੋ ਇਸ ਲਈ ਅਸੀਂ ਤਿੰਨ ਦਿਨ ਦਾ ਹੁਣ ਜਿਹੜਾ ਵੱਡਾ ਧਰਨਾ ਦੇ ਰਹੇ ਆ, ਜਿਹਦੇ 'ਚ ਸਾਰੇ ਜ਼ਿਲ੍ਹੇ ਸ਼ਮੂਲੀਅਤ ਕਰਨਗੇ। ਫਿਰੋਜ਼ਪੁਰ ਦੇ ਵਿੱਚ ਵੀ ਲਗਾਤਾਰ ਤੁਸੀਂ ਵੇਖ ਰਹੇ ਜੇ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ। ਔਰ ਅਤੁਲ ਸੋਨੀ ਡੀਐਸਪੀ ਗੁਰੂ ਹਰਸਹਾਏ, ਉਹਨੇ ਜਿਹੜਾ ਸਾਡੇ ਆਗੂਆਂ ਨਾਲ ਭੱਦਾ ਵਿਹਾਰ ਕੀਤਾ ਔਰ ਜਿਹੜੇ ਨਜਾਇਜ਼ ਪਰਚੇ ਦਰਜ ਕੀਤੇ ਉਹਦੇ ਵਿਰੋਧ 'ਚ ਅਸੀਂ ਹੁਣ ਉਹਦੇ ਲਗਾਤਾਰ ਪੁਤਲੇ ਜਿਹੜੇ ਸਾੜ ਰਹੇ ਆ।
ਕੱਲ੍ਹ ਵੀ ਤਿੰਨ ਥਾਵਾਂ 'ਤੇ ਸੜੇ ਨੇ, ਅੱਜ ਵੀ ਦੋ ਤਿੰਨ ਥਾਵਾਂ 'ਤੇ ਸੜ ਗਏ ਨੇ, ਪਰਸੋਂ ਵੀ ਸੜੇ ਨੇ ਔਰ ਅੱਠ ਤੱਕ ਲਗਾਤਾਰ ਇਹ ਪ੍ਰਕਿਰਿਆ ਜਾਰੀ ਰਹੇਗੀ। ਔਰ ਅੱਠ, ਨੌ ਤੇ ਦਸ ਨੂੰ ਹੈਗਾ ਅੰਦੋਲਨ ਜਿਹੜਾ ਐਸ ਐਸ ਪੀ ਦਫ਼ਤਰ ਦੇ ਗੇਟ ਦੇ ਅੱਗੇ ਅਸੀਂ ਲਾਵਾਂਗੇ ਕਿ ਜਿਹੜੀ ਇੱਕ ਤਾਂ ਮੰਗਾਂ ਮਸਲੇ ਹੱਲ ਕਰੋ, ਇੱਕ ਡੀ ਐਸ ਪੀ ਜਿਹੜਾ ਗੁਰੂ ਹਰਸਹਾਏ ਡਿਊਟੀ ਤੇ ਉਹਦੀ ਹੋਏ ਚਿੱਟੇ ਨੂੰ ਰੋਕਣ ਦੀ
ਜੀ,
ਲੋਕਾਂ ਨੂੰ ਇਨਸਾਫ ਦੇਣ ਦੀ। ਲੋਕਾਂ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ, ਲੋਕਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਚਿੱਟੇ ਵਾਲੇ ਲਗਾਤਾਰ ਚਿੱਟਾ ਵੇਚ ਰਹੇ ਨੇ। ਗੁਰੂ ਹਰਸਹਾਏ ਡੀਐਸਪੀ ਦੇ ਜਿਹੜਾ ਦਫ਼ਤਰ ਹੈ ਉਹਦੇ ਆਸੇ-ਪਾਸੇ ਇਰਦ ਗਿਰਦ ਲਗਾਤਾਰ ਚਿੱਟਾ ਵਿਕ ਰਿਹਾ, ਉਹਦੇ ਨੇੜੇ ਦੇ ਪਿੰਡਾਂ 'ਚ ਵਿਕ ਰਿਹਾ ਤੇ ਉਹਦੇ 'ਤੇ ਕੋਈ ਰੋਕ ਨਹੀਂ। ਤੇ ਡੀਐਸਪੀ ਸਾਹਿਬ ਆਪਦੀ ਡਿਊਟੀ ਛੱਡ ਕੇ ਇੱਕ ਗਾਣਾ ਕੋਈ ਸਿੰਗਰ ਬਣਾ ਰਿਹਾ ਹੈ ਗੀਤ, ਉਹਦੇ ਵਿੱਚ ਐਕਟਿੰਗ ਕਰਨ 'ਚ ਰੁੱਝੇ ਹੋਏ ਨੇ ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ, ਡੀਆਈਜੀ ਪੰਜਾਬ ਨੂੰ ਵੀ ਬੇਨਤੀ ਕੀਤੀ ਹੈ ਵੀ ਭਾਈ ਇਹ ਜੇ ਐਕਟਿੰਗ ਕਰਨਾ ਹੈ ਐਕਟਰ ਹੈ ਤਾਂ ਇਹਨੂੰ ਉੱਧਰ ਭੇਜੋ, ਇਹ ਹੋਰ ਫਿਲਮਾਂ ਗੀਤ ਬਣਾ ਲਏ।
ਜੀ।
ਇੱਥੇ ਕੋਈ ਕਾਬਲ ਅਫਸਰ।
ਮੈਂ ਇੱਥੇ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ।
ਹਾਂਜੀ,
ਪਿੱਛੇ ਜਿਹੇ ਇੱਥੇ ਜਲਾਲਾਬਾਦ ਰਹਿ ਕੇ ਗਏ ਸੀ ਡੀਐਸਪੀ ਸੋਨੀ, ਤਾਂ ਰੀਲਾਂ ਦੇ ਵਿੱਚ, ਮੋਬਾਈਲ ਦੇ ਵਿੱਚ ਵੀ ਇੰਨੇ ਘਰ ਸੀਲ ਕਰਤੇ, ਇੰਨੇ ਨਸ਼ਾ ਤਸਕਰ ਪਕੜ ਲਏ। ਹੁਣ ਗੁਰੂਸਰ ਦੇ ਵਿੱਚ ਕੁਝ ਨਹੀਂ ਵੇਖਿਆ ਜ਼ਮੀਨੀ ਲੈਵਲ ਤੇ, ਜਿਵੇਂ ਤੁਸੀਂ ਕਹਿ ਰਹੇ ਹੋ।
ਵੇਖੋ ਜੀ, ਗੁਰੂ ਹਰਸਹਾਏ ਦੇ ਵਿੱਚ ਪਿਛਲੇ ਲਗਾਤਾਰ ਤੁਸੀਂ ਵੇਖ ਲਓ, ਨਾ ਕੋਈ ਘਰ ਸੀਲ, ਨਾ ਕੋਈ ਨਸ਼ਾ ਤਸਕਰ ਫੜਿਆ। ਪਰਸੋਂ ਇੱਕ ਪਿੰਡ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ। ਲਗਾਤਾਰ ਜਾਣੀ ਵੱਧ ਰਿਹਾ ਚਿੱਟਾ ਤੇ ਮੌਤਾਂ ਵੱਧ ਰਹੀਆਂ, ਚੋਰੀਆਂ ਵੱਧ ਰਹੀਆਂ।
ਜੀ
ਸਾਡੇ ਕਿਸਾਨ ਨੇ ਜਿਹੜੇ ਉਹ ਪਿਛਲੇ ਸਮੇਂ ਦੇ ਵਿੱਚ ਗੁਰੂ ਹਰਸਹਾਏ ਦੇ ਵਿੱਚ ਲੱਖੋ ਕੇ ਬਹਿਰਾਮ ਥਾਣਾ ਜਿਹੜਾ ਡੀਐਸਪੀ ਗੁਰੂ ਸਾਹਿਬ ਦੇ ਅੰਡਰ ਆਉਂਦਾ, ਉਸ ਏਰੀਏ ਦੇ ਵਿੱਚ ਕਿਸਾਨਾਂ ਦੀਆਂ ਪੰਜ ਪੰਜ ਵਾਰੀ ਮੋਟਰਾਂ ਲੈ ਗਈਆਂ ਨੇ।
ਜੀ।
ਕਣਕ ਨੂੰ ਪਾਣੀ ਲਾਉਣ ਜਾਂਦੇ ਸੀ, ਲਾ ਕੇ ਮੋਟਰ ਲਾ ਕੇ ਆਏ ਤੇ ਚੋਰ ਲਾਹ ਕੇ ਲੈ ਜਾਂਦੇ ਸੀ, ਫਿਰ ਅਗਲੀ ਮੋਟਰ ਲੈ ਕੇ ਆਏ, ਫਿਰ ਲਾਹ ਕੇ ਲੈ ਜਾਂਦੇ ਸੀ। ਜਾਣੀ ਐਂ ਲੱਗਦਾ ਵੀ ਕੋਈ ਹੈ ਹੀ ਨਹੀਂ, ਸ਼ਾਸਨ ਹੀ ਹੈ ਨਹੀਂ, ਪ੍ਰਸ਼ਾਸਨ ਹੀ ਹੈ ਨਹੀਂ ਗਾ, ਜਾਣੀ ਕਾਨੂੰਨ ਅਵਸਥਾ ਬਿਲਕੁਲ ਫਿਰੋਜ਼ਪੁਰ ਦੇ ਵਿੱਚ ਨਹੀਂ ਰਹੀ।
ਕੁਝ ਕਿਸਾਨ ਜਦੋਂ, ਜਿਵੇਂ ਤੁਸੀਂ ਗੱਲ ਚੋਰੀ ਦੀ ਕੀਤੀ, ਟਰਾਂਸਫਾਰਮਰ ਚੋਰੀ ਹੋ ਗਿਆ, ਤੇਲ ਚੋਰੀ ਹੋ ਗਿਆ, ਕੁਝ ਕਿਸਾਨ ਰੰਗੇ ਹੱਥੋਂ ਚੋਰਾਂ ਨੂੰ ਪਕੜ ਲੈਂਦੇ ਨੇ, ਫਿਰ ਪੁਲਿਸ ਨੂੰ ਦੇ ਦਿੰਦੇ ਨੇ, ਤਾਂ ਫਿਰ ਵੀ ਕਹਿੰਦੇ ਕੋਈ ਕਾਰਵਾਈ ਨਹੀਂ ਹੁੰਦੀ ਜੀ।
ਹਾਂ ਵੇਖੋ ਜੀ, ਪੁਲਿਸ ਲੈ ਜਾਂਦੀ ਹੈ ਜਾ ਕੇ ਉਹਨਾਂ ਨੂੰ ਛੱਡ ਦਿੰਦੀ ਹੈ, ਜਾਂ ਕੋਈ ਕੇਸ ਹੀ ਮਾੜੇ ਮੋਟੇ 'ਚ ਪਾਉਂਦੀ ਵੀ ਉਹਨਾਂ ਦੀ ਦੂਜੇ ਦਿਨ ਜ਼ਮਾਨਤ ਹੋ ਜਾਂਦੀ ਹੈ। ਤੇ ਚੋਰੀ ਦਾ ਕੇਸ ਹੀ ਇਹੋ ਜਿਹਾ ਪੋਲਾ ਰੱਖਦੇ ਨੇ ਵੀ ਜ਼ਮਾਨਤ ਹੋ ਜੇ, ਜਿਹੜੀ ਜਲਦੀ ਉਹ ਬਾਹਰ ਆ ਜਾਂਦੇ ਨੇ, ਫਿਰ ਉਹ ਸ਼ੁਰੂ ਕਰ ਦਿੰਦੇ ਨੇ। ਤੇ ਜਿਹੜਾ ਕਾਰਨ ਵੱਡਾ ਹੈ ਕਿ ਜਿਹੜਾ ਚਿੱਟਾ ਉਹ ਨਸ਼ਾ ਜਿਹੜਾ ਆਮ ਕਰਤਾ ਸਰਕਾਰ ਨੇ, ਤੇ ਉਹਦੇ ਲਈ ਜਿਹੜਾ ਡੇਲੀ ਵੱਡੀ ਰਕਮ ਚਾਹੀਦੀ ਹੈ, ਤਾਂ ਉਹ ਰਕਮ ਲਈ ਚੋਰੀਆਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਨੇ। ਤੇ ਦੂਜੀ ਗੱਲ, ਪੁਲਿਸ ਉਹਨਾਂ ਨੂੰ ਇਹ ਇਹ ਕਹਿੰਦੇ ਵੀ ਇਹ ਨਸ਼ਾ ਖਾਂਦੇ ਨੇ ਜੀ, ਮਰ ਕੇ ਸਾਡੇ ਪੱਲੇ ਪੈਣਗੇ, ਅਸੀਂ ਇਹਦਾ ਕੀ ਕਰੀਏ। ਇਹ ਇਹ ਜਾਣੀ ਕਾਨੂੰਨ ਵਿਵਸਥਾ ਜਿਹੜੀ ਉਹ ਬਿਲਕੁਲ ਖਤਮ ਹੋ ਰਹੀ ਹੈ।
ਇੱਕ ਪੰਜਾਬ ਸਰਕਾਰ ਲੰਮੇ ਸਮੇਂ ਤੋਂ ਪੁਲਿਸ ਦੀਆਂ ਬਦਲੀਆਂ ਕਰ ਰਹੀ ਆ, ਪਿੱਛੇ ਵੀ ਇਹਨੇ ਕੁਛ ਐਸਐਸਪੀ ਦੀ ਬਦਲੀਆਂ ਕੀਤੀਆਂ ਲੱਗੇ ਲੰਮੇ ਸਮੇਂ ਤੋਂ, ਤਾਂ ਜਿਹੜੀਆਂ ਬਦਲੀਆਂ ਹੋ ਰਹੀਆਂ ਨੇ ਉਹਨਾਂ ਦਾ ਕੋਈ ਅਸਰ ਨਹੀਂ ਦਿਖ ਰਿਹਾ ਜੀ?
ਲਾ ਐਂਡ ਆਰਡਰ ਤੇ।
ਹਾਂ, ਵੇਖੋ ਵੇਖੋ ਜੀ, ਲਾ ਐਂਡ ਆਰਡਰ ਜਿਹੜਾ ਇਹ ਆ ਵੀ ਜੇ ਡੀਐਸਪੀ ਗੁਰੂ ਇੱਥੇ ਸੀ, ਇੱਥੇ ਵੀ ਉਹੀ ਕੁਝ, ਗੁਰੂ ਸਾਹਿਬ ਗਿਆ ਹੋਈ ਇੱਥੇ, ਯਾਨੀ ਕਾਨੂੰਨ ਵਿਵਸਥਾ ਦੀ ਹਾਲਤ ਪੂਰੇ ਪੰਜਾਬ 'ਚ ਹੀ ਸਾਨੂੰ ਲੱਗਦਾ ਬਾਹਲੀ ਚੰਗੀ ਨਹੀਂ ਹੈਗੀ, ਖਾਸ ਕਰਕੇ ਫਿਰੋਜ਼ਪੁਰ ਤੇ ਫਾਜ਼ਿਲਕਾ ਜ਼ਿਲ੍ਹੇ ਤੇ ਬਾਹਲੀ ਮਾੜੀ ਏ। ਇੱਥੋਂ ਜਿਹੜੀ ਸਾਨੂੰ ਪਤਾ ਲੱਗਾ ਹੈ ਉਹ ਇਹ ਆ ਕਿ ਸਾਡੇ ਜਿਹੜਾ ਇਸ ਏਰੀਏ ਨੂੰ, ਫਿਰੋਜ਼ਪੁਰ ਨੂੰ, ਫਾਜ਼ਿਲਕਾ ਨੂੰ ਦਿਹਾਤੀ ਸਮਝਿਆ ਜਾਂਦਾ ਕਿ ਇਹਨਾਂ ਲੋਕਾਂ ਨੂੰ ਕੋਈ ਪਤਾ ਨਹੀਂ, ਸੁਰ ਨਹੀਂ, ਇਹ ਜਦੋਂ ਜਿੰਨਾ ਮਰਜ਼ੀ ਨਾਲ ਲੁੱਟ ਲਓ, ਜਿੰਨਾ ਮਰਜ਼ੀ ਠੱਗ ਲਓ, ਜਿੰਨੇ ਮਰਜ਼ੀ ਨਾਲ ਪਰਚੇ ਦਰਜ ਕਰ ਲਓ। ਜਿਹੜਾ ਗੁਰੂ ਫਾਜ਼ਿਲਕਾ ਤੇ ਗੁਰੂ ਫਿਰੋਜ਼ਪੁਰ, ਇਹਨਾਂ ਏਰੀਆ ਦੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਲੱਗਦੇ ਨੇ, ਉਹ ਸਾਨੂੰ ਪਤਾ ਇਹ ਲੱਗਾ ਵੀ ਇਹ ਜਿਹੜਾ ਠੇਕੇ ਤੇ ਚੜ੍ਹਦੇ ਨੇ ਥਾਣੇ, ਡੀਐਸਪੀ ਦਫ਼ਤਰ, ਹੋਰ ਅਮਲਾ ਫੈਲਾ, ਤੇ ਇੱਥੇ ਕਿਉਂਕਿ ਕਮਾਈ ਜਿਹੜੀ ਉਹ ਮੋਟੀ ਹੁੰਦੀ ਹੈ ਇਹ ਇੱਧਰ ਨੂੰ ਇਸ ਕਰਕੇ ਚੱਲਦੇ ਨੇ।
ਜੀ,
ਤੇ ਇਹ ਜਿਹੜੀਆਂ ਬਦਲੀਆਂ ਨਾਲ ਕੋਈ ਸਾਨੂੰ ਫਰਕ ਦਿਸ ਨਹੀਂ ਰਿਹਾ।
ਠੀਕ ਹੈ। ਤਾਂ ਹਾਂ, ਇਹ ਸਨ ਪ੍ਰਧਾਨ ਜੀ। ਹਾਂਜੀ ਸ਼ਿੰਦਰ ਜੀ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ ਜੀ, ਉਹਦੇ 'ਚ ਕਿਹੜੇ ਕਿਹੜੇ ਏਜੰਡੇ ਵਿਚਾਰੇ ਗਏ ਜੀ?
ਉਹਦੇ 'ਚੋਂ ਤਾਂ
ਜੀ
ਸਾਡੇ T S U pensioner union ਦੇ ਬਿਜਲੀ ਬੋਰਡ ਦੇ ਕੋਈ ਸਾਥੀ ਰਿਟਾਇਰ ਹੋਏ ਸੀ, ਪਹਿਲਾਂ ਵੀ ਕ੍ਰਾਂਤੀਕਾਰੀ 'ਚੋਂ ਕੰਮ ਕਰਦੇ ਰਹੇ ਨਾਲ, ਪਲੱਸ ਉਹਨਾਂ ਨੇ ਹੁਣ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜੁਆਇਨ ਕੀਤੀ ਹੈ, ਜੋ ਕਿਸਾਨੀ 'ਚੋਂ ਕੰਮ ਕਰਨਗੇ।
ਜੀ
ਮੁੱਖ ਏਜੰਡਾ ਤਾਂ ਉਹਨਾਂ ਨੂੰ ਲੈ ਕੇ ਸੀ ਵੀ ਉਹਨਾਂ ਨੂੰ ਆਪਣੀ ਯੂਨੀਅਨ 'ਚ ਸ਼ਾਮਲ ਕੀਤਾ ਗਿਆ ਹੈ। ਔਰ ਦੂਸਰਾ ਏਜੰਡਾ ਜਿਹੜੇ ਲਗਾਤਾਰ ਫਿਰੋਜ਼ਪੁਰ ਦੇ ਅੰਦਰ ਜਿਹੜਾ ਚੱਲ ਰਿਹਾ ਨਸ਼ੇ ਨੂੰ ਲੈ ਕੇ, ਚੋਰੀਆਂ ਨੂੰ ਲੈ ਕੇ, ਲੁੱਟਾਂ ਖੋਹਾਂ ਨੂੰ ਲੈ ਕੇ, ਉਹਦੇ 'ਚ ਅਤੁਲ ਸੋਨੀ ਦੇ ਬਾਈ ਤਰੀਕ ਨੂੰ ਧਰਨਾ ਲਗਾਇਆ ਗਿਆ ਸੀ, ਜਿਹਦੇ 'ਚ ਅਤੁਲ ਸੋਨੀ ਹੋਰਾਂ ਨੇ ਕਿਸਾਨਾਂ ਦੀ ਇੱਕ ਵੀ ਗੱਲ ਨਹੀਂ ਮੰਨੀ। ਪਹਿਲੀ ਗੱਲ ਤਾਂ ਉਹਨਾਂ ਨੇ ਮੀਟਿੰਗ ਹੀ ਨਹੀਂ ਕੀਤੀ, ਔਰ ਜਿਹਦੇ ਰੋਸ ਵਜੋਂ ਅੱਠ, ਨੌ ਔਰ ਦਸ ਤਰੀਕ ਦਾ ਫਿਰੋਜ਼ਪੁਰ ਦੇ ਐਸ ਐਸ ਪੀ ਦੇ ਧਰਨਾ ਰੱਖਿਆ ਗਿਆ ਹੈ। ਉਹਦੇ ਸਬੰਧ 'ਚ ਵੀ ਵਿਚਾਰ ਚਰਚਾ ਕੀਤੀ ਗਈ ਔਰ ਫਾਜ਼ਿਲਕਾ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਅੱਠ ਤਰੀਕ ਨੂੰ ਸਾਥੀ ਜਿਹੜੇ ਸਾਡੇ ਉਸ ਧਰਨੇ ਦੇ ਵਿੱਚ ਪਹੁੰਚਣਗੇ ਔਰ ਸ਼ਮੂਲੀਅਤ ਕਰਨਗੇ।
ਜੀ, ਧੰਨਵਾਦ ਜੀ। ਤਾਂ ਇਹ ਸਨ ਸਾਡੇ ਜ਼ਿਲ੍ਹਾ ਪ੍ਰਧਾਨ ਸ਼ਿੰਦਰ ਲਾਧੂਕਾ ਕ੍ਰਾਂਤੀਕਾਰੀ ਯੂਨੀਅਨ ਦੇ। ਤਾਂ ਅੱਜ ਇੱਥੇ ਮੀਟਿੰਗ ਜੀ ਅੱਜ
ਬਸ।
ਕੋਈ ਗੱਲ ਨੀ। ਤਾਂ ਥੋੜ੍ਹਾ ਜਿਹਾ ਅੱਗੇ ਆ ਜਾਓ ਪ੍ਰਧਾਨ ਜੀ। ਜਿਹੜੀ ਅੱਜ ਦੀ ਮੀਟਿੰਗ ਲਾਧੂਕਾ ਮੰਡੀ ਗੁਰਦੁਆਰਾ ਸਾਹਿਬ ਵਿੱਚ ਕੀਤੀ ਗਈ ਹੈ, ਇਸ ਮੀਟਿੰਗ ਦਾ ਕੀ ਮਕਸਦ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੀਟਿੰਗ ਦਾ ਕੁਝ ਕਿਸਾਨੀ ਮੁੱਦਿਆਂ ਨੂੰ ਲੈ ਕੇ ਪੰਜਾਬ ਦੀ ਲੀਡਰਸ਼ਿਪ ਆਈ ਹੋਈ ਸੀ ਔਰ ਉਹਦੇ ਉਪਰੰਤ ਅੱਜ ਇਹ ਵੀ ਇੱਕ ਗੱਲ ਬੜੇ ਵੱਡੇ ਪੱਧਰ ਤੇ ਮਹਿਸੂਸ ਕੀਤੀ ਗਈ ਹੈ ਜਥੇਬੰਦੀ ਵੱਲੋਂ ਕਿ ਪਿਛਲੇ ਦਿਨੀ ਜੋ ਕੇਰਲ ਦੇ ਵਿੱਚ ਵਾਇਨਾਡ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਹੈ ਔਰ ਉਹਦੇ ਨਾਲ ਨਾਲ ਉੱਤਰਾਂਚਲ ਔਰ ਪੂਰਵਾਂਚਲ ਦੇ ਵਿੱਚ ਵੀ ਬੱਦਲ ਫਟਿਆ ਔਰ ਬਰਸਾਤ ਆਈ ਔਰ ਤਕਰੀਬਨ ਤਕਰੀਬਨ ਵਾਇਨਾਡ ਦਾ ਜਿਹੜਾ ਹੈ ਉਹ ਇੱਕ ਬੜੀ ਵੱਡੀ ਘਟਨਾ ਹੈ, ਬੜੀ ਵੱਡੀ ਤਰਾਸਦੀ ਹੈ।
ਜੀ। ਜੀ
ਉਹਨਾਂ ਪਰਿਵਾਰਾਂ ਲਈ ਵੀ ਸ਼ੁਭ ਚਿੰਤਕ ਇੱਥੇ ਜਿਹੜੇ ਸਾਡੇ ਆਏ ਸੀ, ਉਹਨਾਂ ਨੇ ਇਹ ਗੱਲ ਰੱਖੀ ਹੈ ਵੀ ਬੜਾ ਦੁੱਖ ਹੈ। ਕਿਤੇ ਵੀ ਦੇਸ਼ ਦੇ ਵਿੱਚ ਕਿਸੇ ਵੀ ਇਨਸਾਨ ਨਾਲ ਕੁਦਰਤੀ ਘਟਨਾ ਵਾਪਰਦੀ ਹੈ ਤਾਂ ਦੁੱਖ ਕਰਨਾ, ਦੁੱਖ ਲੱਗਦਾ ਹੈ ਔਰ ਬੜਾ ਵੱਡਾ ਜਿਹੜਾ ਝਟਕਾ ਲੱਗਿਆ ਦੇਸ਼ ਨੂੰ। ਉਹਨਾਂ ਪਰਿਵਾਰਾਂ ਲਈ ਵੀ ਜਿਹੜੀ ਇਹ ਗੱਲ ਇੱਥੇ ਵਿਚਾਰੀ ਗਈ ਹੈ। ਉਹਨਾਂ ਪਰਿਵਾਰਾਂ ਨੂੰ ਸੰਦੇਸ਼ ਰਾਹੀਂ, ਜਥੇਬੰਦੀ ਦੇ ਆਗੂਆਂ ਰਾਹੀਂ, ਜਿੱਥੇ ਵੀ ਜਿਹੜਾ ਇਹ ਬੜਾ ਵੱਡਾ ਹਾਦਸਾ ਹੋਇਆ, ਲਗਭਗ ਤਿੰਨ ਸੌ ਅੱਠ ਮੌਤਾਂ ਰਾਤ ਦੱਸ ਰਹੇ ਸੀ ਔਰ ਉਹਦੇ ਨਾਲ ਨਾਲ ਉੱਤਰਾਂਚਲ ਔਰ ਪੂਰਵਾਂਚਲ ਦੇ ਵਿੱਚ ਵੀ ਲਗਭਗ ਦੋ ਢਾਈ ਦਰਜਨਾਂ ਮੌਤਾਂ ਜਿਹੜੀਆਂ ਹੋਈਆਂ, ਬੜਾ ਦੁੱਖ ਲੱਗਿਆ ਜਥੇਬੰਦੀ ਨੇ ਇਸ ਗੱਲ ਨੂੰ ਵੀ ਬੜਾ ਮਹਿਸੂਸ ਕਰਦੇ ਆ, ਇਸ ਗੱਲ ਦਾ ਵੀ ਇੱਕ ਅੱਧੇ ਮਿੰਟ ਵਾਸਤੇ ਮੌਨ ਵੀ ਰੱਖਿਆ।
ਜੀ।
ਸੋ ਬਾਕੀ ਕਿਸਾਨੀ ਅੰਦੋਲਨ ਦੇ ਚਲਦਿਆਂ ਕਈ ਪਹਿਲੂ ਵਿੱਚ ਆ ਜਾਂਦੇ ਹੈ, ਜਿਸ ਤਰ੍ਹਾਂ ਜ਼ਿਲ੍ਹੇ ਦੀ ਬਾਡੀ ਨੂੰ ਹੋਰ ਮਜ਼ਬੂਤ ਕਰਨਾ ਔਰ ਉਹਦੇ ਨਾਲ ਨਾਲ ਬਲਾਕਾਂ ਨੂੰ ਮਜ਼ਬੂਤ ਕਰਨਾ ਔਰ ਉਹਦੇ ਨਾਲ ਨਾਲ ਸ਼ਾਸਨ ਪ੍ਰਸ਼ਾਸਨ ਔਰ ਸਰਕਾਰਾਂ ਨਾਲ ਕਿਵੇਂ ਲੜਨਾ, ਇਹ ਗੱਲਾਂ ਜਿਹੜੀਆਂ ਬੜੀ ਬਰੀਕੀ ਦੇ ਨਾਲ ਹਾਈ ਕਮਾਨ ਵੱਲੋਂ ਸਮਝਾਈਆਂ ਗਈਆਂ, ਕਿਉਂਕਿ ਕਈ ਵਾਰੀ ਮਸਲਾ ਕੁਝ ਹੋਰ ਹੁੰਦਾ ਹੈ ਤਾਂ ਉਸ ਮਸਲੇ ਨੂੰ ਬਿਨਾਂ ਵਿਚਾਰੇ ਤੋਂ ਲੜਨਾ ਵੀ ਜਿਹੜਾ ਹੈ ਉਹ ਗਲਤ ਹੋ ਜਾਂਦਾ। ਮਤਲਬ ਮਸਲਾ ਵਿਚਾਰ ਕੇ ਔਰ ਵਿਚਾਰਨ ਤੋਂ ਬਾਅਦ ਉਸ ਮਸਲੇ ਨੂੰ ਬੜੀ ਬਰੀਕੀ ਦੇ ਨਾਲ ਜਿਹੜਾ ਹੈ ਉਹ ਤੱਥ ਰੱਖ ਕੇ ਲੜਨਾ ਜਿਹੜਾ ਹੈ ਉਹ ਇਹਦੇ ਵਿੱਚ ਮਤਲਬ ਇਹ ਵਿਚਾਰਾਂ ਲਈਆਂ ਗਈਆਂ।
ਇੱਕ ਪਿੱਛੇ ਜਿਹੜਾ ਮਸਲਾ ਹੋਇਆ ਹੈ ਕ੍ਰਾਂਤੀਕਾਰੀ ਯੂਨੀਅਨ ਫਿਰੋਜ਼ਪੁਰ ਦੇ ਵਿੱਚ, ਫਿਰੋਜ਼ਪੁਰ ਚ ਸੀ ਨਾ, ਡੀਐਸਪੀ ਅਤੁਲ ਸੋਨੀ ਦੇ ਨਾਲ, ਉਹ ਕੀ ਮਾਮਲਾ ਹੈ ਜੀ?
ਦੇਖੋ ਜੀ, ਜੇ ਸ਼ਾਸਨ ਪ੍ਰਸ਼ਾਸਨ ਦੇ ਜਿਹੜੇ ਤਬਾਦਲੇ ਆਈਏਐਸ ਆਈਪੀਐਸ, ਉਹ ਤਾਂ ਸਰਕਾਰਾਂ ਕਰਦੀਆਂ ਹੈ। ਹੁਣ ਦੇਖੋ, ਉੱਤਰ ਪ੍ਰਦੇਸ਼ ਦੇ ਵਿੱਚ ਜੇ ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਕਈ ਵਾਰੀ ਅਫਸਰਾਂ ਦਾ ਪੱਖ ਵੀ ਰੱਖਣਾ ਪੈਂਦਾ ਹੈ। ਸਾਲਾ ਪੁਰਸ਼ ਸਾਰਾ ਪੁਰਸ਼ ਪੁਲਿਸ ਪ੍ਰਸ਼ਾਸਨ ਮਾੜਾ ਵੀ ਨਹੀਂ, ਸਾਰੇ ਐਸਐਸਪੀ ਡੀਐਸਪੀ ਮਾੜੇ ਵੀ ਨਹੀਂ ਔਰ ਸਾਰਿਆਂ ਦੀ ਬੋਲਬਾਣੀ ਵੀ ਮਾੜੀ ਨਹੀਂ ਹੋ ਸਕਦੀ, ਕਿਉਂਕਿ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਸਾਡਾ ਤਲੁਕਾਤ ਵਾਸਤਾ ਪੈਂਦਾ। ਤਾਂ ਇਸ ਵਾਸਤੇ ਸ਼ਾਸਨ ਪ੍ਰਸ਼ਾਸਨ ਨੂੰ ਬਦਲਣਾ, ਹੁਣ ਇਹਨਾਂ ਨੇ ਤਿੰਨ ਮਹੀਨਿਆਂ ਬਾਅਦ ਇਹ ਬਦਲੀ ਕੀਤੀ ਹੈ ਔਰ ਇੱਥੋਂ ਫਾਜ਼ਿਲਕਾ ਦੇ ਐਸਐਸਪੀ ਉਹ ਫਰੀਦਕੋਟ ਚਲੇ ਗਏ। ਹਾਲਾਂਕਿ ਫਰੀਦਕੋਟ ਮਾਨਯੋਗ ਸਰਦਾਰ ਹਰਜੀਤ ਸਿੰਘ ਜੀ ਇੱਕ ਵਧੀਆ ਐਸਐਸਪੀ ਸਨ। ਹੁਣ ਇੱਥੇ ਫਾਜ਼ਿਲਕਾ ਮੈਡਮ ਨੂੰ ਵੀ ਅਸੀਂ ਮਿਲੇ ਹਾਂ ਔਰ ਇੱਕ ਵਧੀਆ ਐਕਸ ਵਾਲੀ ਔਰਤ ਸੀ, ਸਾਡੇ ਬੱਚਿਆਂ ਸਮਾਨ ਹੈ ਔਰ ਉਹਦਾ ਰੁਝਾਨ ਵੀ ਨਸ਼ਿਆਂ ਦੇ ਖਿਲਾਫ ਕਾਫੀ ਉਹਨਾਂ ਨੇ ਭੱਜ ਦੌੜ ਕੀਤੀ ਹੈ।
ਪਰ ਹੁਣ ਜਿਹੜਾ ਨਸ਼ਾ ਰਗਾਂ ਦੇ ਵਿੱਚ ਚਲਾ ਗਿਆ ਹੈ ਔਰ ਸਰਕਾਰ ਦੀ ਨਾ ਨੀਅਤ ਸਾਫ਼ ਹੋਣੀ, ਤਾਂ ਸ਼ਾਸਨ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ, ਪਰ ਨਾਲ ਸਰਕਾਰ ਤੇ ਵੀ ਸਵਾਲ ਖੜੇ ਹੁੰਦੇ ਆ। ਤਾਂ ਇਸ ਵਾਸਤੇ ਅਤੁਲ ਸੋਨੀ ਦਾ ਜਿਹੜਾ ਕੋਈ ਟਰੈਕ ਰਿਕਾਰਡ ਹੈ, ਉਹ ਕੋਈ ਵਧੀਆ ਸਾਨੂੰ ਨਹੀਂ ਲੱਗਿਆ। ਡੀਐਸਪੀ ਹੋਣਾ, ਐਸਐਸਪੀ ਹੋਣਾ, ਆਈਜੀ, ਡੀਆਈਜੀ ਹੋਣਾ, ਚਲੋ ਵੱਖਰੇ ਇਸ਼ੂ ਨੇ, ਪੜ੍ਹੇ ਲਿਖੇ ਲੋਕ ਨੇ, ਪਰ ਜਨਤਕ ਅਦਾਰਿਆਂ ਦੇ ਵਿੱਚ ਵੀ ਇਹਨਾਂ ਲੋਕਾਂ ਦੀ ਪਛਾਣ ਹੋਣੀ ਜ਼ਰੂਰੀ ਹੈ। ਅਸੀਂ ਕਈ ਵਾਰੀ ਮੈਂ ਵੇਖਿਆ ਇੱਥੇ ਸਾਡੇ ਮਨਜੀਤ ਸਿੰਘ ਜੀ ਡੀਸੀ ਸਾਹਿਬ ਐਸਐਸਪੀ ਪਿੱਛੇ ਜਿਹੇ ਰਹੇ ਨੇ, ਭਾਵੇਂ ਚਲੋ ਜੋ ਮਰਜ਼ੀ ਲੋਕ ਕਹਿੰਦੇ ਸੀ, ਪਰ ਬੜੇ ਵਧੀਆ ਇਨਸਾਨ ਸੀ ਉਹ। ਇਨਸਾਨ ਪਸੰਦ ਲੋਕ, ਮਤਲਬ ਜਿਹੜੀ ਇਨਸਾਫ ਨੂੰ ਬਹੁਤ ਪਸੰਦ ਕਰਦੇ ਸੀ ਉਹ, ਔਰ ਇਨਸਾਫ ਲੋਕਾਂ ਨੂੰ ਦਿੰਦੇ ਵੀ ਰਹੇ ਹੈ। ਤਾਂ ਇਸ ਵਾਸਤੇ ਜਿਹੜਾ ਹੈ ਕਈ ਜਿਹੜੇ ਥੋੜੀ ਜੀ ਘੱਟ ਮਤਲਬ ਮਾਨਸਿਕਤਾ ਵਰਤਣ ਵਾਲੇ ਅਫਸਰ ਵੀ ਹੁੰਦੇ ਆ।
ਤਾਂ ਇੱਕ ਹੋਰ ਸਵਾਲ, ਜਿਸ ਤਰ੍ਹਾਂ ਮਾਨ ਸਰਕਾਰ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਲਗਾਤਾਰ ਮੀਟਿੰਗਾਂ, ਲਗਾਤਾਰ ਫੇਰ ਬਦਲੀਆਂ ਤੁਸੀਂ ਦੇਖ ਰਹੇ ਹੋ ਪਿੱਛੇ ਜੇ ਪੰਜਾਬ ਦੇ ਵਿੱਚ, ਪਰ ਜ਼ਮੀਨੀ ਲੈਵਲ ਤੇ ਇਹਨਾਂ ਦਾ ਕੋਈ ਅਸਰ ਨਹੀਂ ਦਿਖ ਰਿਹਾ। ਜਿਵੇਂ ਨਸ਼ਾ ਤਸਕਰ ਨਾਲ ਚੋਰੀਆਂ ਉਹ ਵੱਧ ਰਹੀਆਂ ਨੇ, ਲਾਅ ਐਂਡ ਆਰਡਰ ਬਿਲਕੁਲ ਕਾਬੂ 'ਚ ਨਹੀਂ ਆ ਰਿਹਾ। ਕੀ ਕਹਿਣਾ ਚਾਹੁੰਦੇ ਹੋ ਸੰਖੇਪ ਵਿੱਚ?
ਦੇਖੋ ਜੀ, ਜਦੋਂ ਵੀ ਕੋਈ ਘਟਨਾ ਹੁੰਦੀ ਹੈ ਤਾਂ ਉਸ ਘਟਨਾ ਤੋਂ ਬਾਅਦ ਦੇ ਵਿੱਚ ਉਹਦੀ ਸਾਰੀ ਪੜਤਾਲ ਕੀਤੀ ਜਾਂਦੀ ਹੈ।
ਜੀ।
ਜੇ ਉਤਰਾਚਲ ਦੀ ਘਟਨਾ ਹੋਈ ਤਾਂ ਬਾਅਦ ਵਿੱਚ ਪੜਤਾਲ ਹੋਈ। ਜੇ ਬਠਿੰਡੇ ਦੀ ਗੱਲ ਮੈਂ ਰਾਤੀ ਸੁਣ ਰਿਹਾ ਸੀ, ਐਮਆਈ ਦੇ ਵਿੱਚ ਬੜੀਆਂ ਕਮਜ਼ੋਰੀਆਂ ਨੇ। ਹੁਣ ਦੇਖੋ, ਇੱਕ ਸਰਕਾਰ ਚਲੀ ਗਈ ਤਾਂ ਸਾਰਾ ਸਾਰੀ ਗੱਲ ਉਹ ਸਰਕਾਰ ਤੇ ਸਿੱਟ ਦੇਣੀ, ਇਹ ਵੀ ਇੱਕ ਮਾੜੀ ਗੱਲ ਹੈ। ਵੀ ਦੋ ਹਜ਼ਾਰ ਬਾਈ ਬਾਈ ਫਰਵਰੀ ਨੂੰ ਤੁਹਾਡੀ ਸਰਕਾਰ ਬਣੀ ਹੈ, ਲਗਭਗ ਢਾਈ ਸਾਲ ਹੋ ਚੱਲੇ ਹੈ, ਤੇ ਤੁਸੀਂ ਲਾਅ ਐਂਡ ਆਰਡਰ ਔਰ ਤੁਸੀਂ ਸਰਕਾਰ ਨੂੰ ਚਲਾਉਣ ਦੇ ਵਿੱਚ ਕਿੰਨੇ ਕੁ ਸਮਰੱਥ ਰਹੇ ਹੋ?
ਜੀ,
ਨਹੀਂ ਰਹੇ। ਤਾਂ ਇਸ ਵਾਸਤੇ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰ ਦੀ ਬਣਦੀ ਹੈ, ਔਰ ਸਰਕਾਰ ਦੀ ਜਦੋਂ ਤੱਕ ਨੀਅਤ ਸਾਫ਼ ਨਹੀਂ ਹੁੰਦੀ ਉਦੋਂ ਤੱਕ ਅਫਸਰਸ਼ਾਹੀ ਜਿਹੜੀ ਹੈ, ਭਾਵੇਂ ਕੋਈ ਡੀ ਸੀ, ਐਸ ਐਸ ਪੀ ਹੈ, ਆਈ ਜੀ, ਡੀ ਆਈ ਜੀ, ਜੋ ਮਰਜ਼ੀ ਚੀਫ ਸੈਕਟਰੀ ਵਗੈਰਾ ਹੁੰਦੇ ਸਰਕਾਰ ਦੇ ਥੱਲੇ ਹੀ ਹੈ, ਪਰ ਸਰਕਾਰ ਦੀ ਸ਼ਹਿ ਤੋਂ ਬਿਨਾਂ ਜਿਹੜਾ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ।
ਜੀ,
ਤਾਂ ਇਸ ਵਾਸਤੇ ਜਿਹੜਾ ਸਰਕਾਰ ਨੂੰ ਆਪਣਾ ਮਨ ਜਿਹੜਾ ਸਾਫ਼ ਕਰਨਾ ਪੈਣਾ ਹੈ, ਆਪਣੇ ਐਮਐਲਏ ਨੂੰ, ਆਪਣੇ ਮਿਨਿਸਟਰਾਂ ਨੂੰ ਔਰ ਆਪਣੇ ਜਿਹੜੇ ਹੋਰ ਇਹਨਾਂ ਦੇ ਕਾਰਿਆਕਰਤਾ ਉਹਨਾਂ ਦਾ ਮਨ ਸਾਫ਼ ਕਰਕੇ ਉਹਨਾਂ ਨੂੰ ਸਾਫ਼ ਨੀਅਤ ਦੇ ਨਾਲ ਇਹ ਕੰਮ ਕਰਨਾ ਪੈਣਾ, ਤਾਂ ਜੋ ਸਰਕਾਰ ਦੇ ਵਿੱਚ ਅਫਸਰਸ਼ਾਹੀ ਕੋਲੋਂ ਇੱਕ ਵਧੀਆ ਤਰਕ ਨਾਲ ਤੇ ਵਧੀਆ ਤਰਜ਼ ਤੇ ਕੰਮ ਲਿਆ ਜਾ ਸਕੇ।
ਜੀ, ਧੰਨਵਾਦ ਜੀ ਪ੍ਰਧਾਨ ਜੀ। ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਮੰਡੀ ਲਾਧੂਕਾ ਵਿੱਚ ਸਿੰਘ ਸਭਾ ਗੁਰਦੁਆਰੇ 'ਚ ਮੀਟਿੰਗ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਕੁਝ ਗਿਣਤੀ ਕੁਝ ਵਿਅਕਤੀਆਂ ਨੂੰ ਸ਼ਾਮਲ ਵੀ ਕੀਤਾ ਗਿਆ ਔਰ ਜਿਹੜੀਆਂ ਪੰਜਾਬ ਦੀਆਂ ਜਿਹੜੀਆਂ ਮੁੱਦੇ ਨੇ, ਜਿਹੜੇ ਪੰਜਾਬ ਦੇ ਕੰਮ ਨੇ, ਉਹਨਾਂ ਤੇ ਵਿਚਾਰ ਕੀਤਾ ਗਿਆ, ਜਿਵੇਂ ਕਿ ਨਸ਼ਾ ਤਸਕਰ, ਚੋਰੀਆਂ, ਠੱਗੀਆਂ ਜਾਂ ਜਿਹੜੇ ਹੋਰ ਪੰਜਾਬ ਦੇ ਮਸਲੇ ਨੇ, ਸਾਰਿਆਂ ਤੇ ਵਿਚਾਰ ਕੀਤਾ ਗਿਆ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ, ਸਾਡੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਠੀਕ ਹੈ, ਧੰਨਵਾਦ। ਬਹੁਤ ਬਹੁਤ ਲਾਈਵ ਹੈ, ਬਸ ਹੋ ਗਿਆ ਪੋਸਟ।